ਮਜ਼ਦੂਰ ਏਕਤਾ ਜਿੰਦਾਬਾਦ! ਮੈਨੇਜਮੈਂਟ ਮੁਰਦਾਬਾਦ! ਮੈਨੇਜਮੈਂਟ ਮੁਰਦਾਬਾਦ! ਮੈਨੇਜਮੈਂਟ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਮਜ਼ਦੂਰ ਏਕਤਾ ਜਿੰਦਾਬਾਦ! ਮੈਨੇਜਮੈਂਟ ਮੁਰਦਾਬਾਦ! ਮੈਨੇਜਮੈਂਟ ਮੁਰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ।
ਹਾਂਜੀ ਅਵਤਾਰ ਸਿੰਘ ਜੀ, ਸਾਨੂੰ ਇਹ ਦੱਸੋ ਕਿ ਜਿਹੜਾ ਇਹ ਧਰਨਾ ਲਗਾਇਆ ਗਿਆ ਹੈ, ਕਿਸ ਵਜ੍ਹਾ ਲਗਾਇਆ ਜਾ ਰਿਹਾ ਹੈ?
ਇਹ ਸਵਰਾਜ ਮਾਜ਼ਦਾ ਲਿਮਟਿਡ ਜਿਹੜੀ ਆ, ਇਹਦੇ ਚ ਵਰਕਰ ਕੰਮ ਕਰਦੇ ਆ ਲਗਾਤਾਰ। ਇਹਨਾਂ ਦੀ ਜਿਹੜੀ ਤਨਖਾਹ ਆ, ਉਹ ਬਹੁਤ ਘੱਟ ਤਨਖਾਹ ਆ। ਬਹੁਤ ਜਿਹੜਾ ਮਿਨੀਮਮ ਵੇਜ ਆ, ਉਹ ਵੀ ਅਨਸਕਿਲਡ, ਸੈਮੀ ਸਕਿਲਡ ਤੇ ਸਕਿਲਡ ਮੈਨ ਹੁੰਦੇ ਆ। ਇਹਨਾਂ ਨੂੰ ਅਨਸਕਿਲਡ ਵਾਲੀਆਂ ਜਿਹੜੀਆਂ ਉਹ ਕੈਟਾਗਰੀ ਦੇ ਵਿੱਚ ਰੱਖਿਆ ਆ ਤੇ ਉਹਦੇ ਲਈ ਇਹਨਾਂ ਨੇ ਪਿਛਲੀ 2 ਜੁਲਾਈ ਨੂੰ ਹੜਤਾਲ ਕੀਤੀ ਸੀ ਤੇ ਮੈਨੇਜਮੈਂਟ ਦੇ ਨਾਲ ਜਿਹੜਾ ਇਹਨਾਂ ਦਾ ਸਮਝੌਤਾ ਹੋਇਆ ਸੀਗਾ ਤੇ ਉਦੋਂ 4 ਦਿਨ ਦੀ ਹੜਤਾਲ ਤੋਂ ਬਾਅਦ ਲਿਖਤੀ ਸਮਝੌਤਾ ਹੋਇਆ ਸੀ ਵੀ 5 ਤਰੀਕ ਨੂੰ ਜਿਹੜੀ ਆਪਾਂ ਮੀਟਿੰਗ ਕਰਾਂਗੇ ਤੇ ਉਹਦੇ ਵਿੱਚ ਜਿਹੜੇ ਇਹ ਆਪਾਂ ਤੁਹਾਡੇ ਨਾਲ ਮੰਗਾਂ ਮੰਨੀਆਂ, ਉਹ ਲਾਗੂ ਕੀਤੀਆਂ ਜਾਊਗੀਆਂ। ਤੇ 5 ਤਰੀਕ ਤੱਕ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਮੀਟਿੰਗ ਨਹੀਂ ਕੀਤੀ ਤੇ 5 ਦੀ ਦੁਪਹਿਰ ਤੋਂ ਬਾਅਦ ਮੁੜ ਕੇ ਜਿਹੜੇ ਵਰਕਰ ਆ, ਉਹ ਹੜਤਾਲ ਤੇ ਆ ਗਏ। ਤੇ ਉਹਦੇ ਲਈ ਅੱਜ ALC ਨੂੰ ਮੰਗਾਇਆ ਇਹਨਾਂ ਨੇ, ALC ਦੀ ਹਾਜ਼ਰੀ ਦੇ ਵਿੱਚ ਜਿਹੜਾ ਉਹ ਮੀਟਿੰਗ ਰੱਖੀ ਗਈ ਆ। ਤੇ ਉਸ ਤੋਂ ਬਾਅਦ ਇਹਨਾਂ ਨੇ 6-7 ਤਰੀਕ ਨੂੰ, ਕੱਲ੍ਹ ਇਹਨਾਂ ਨੇ ਬਾਊਂਸਰ ਲਿਆਂਦੇ ਤਾਂ ਜਿਹੜੇ ਇਹਨਾਂ ਨੂੰ ਲੇਬਰ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਲਈ ਇੱਕ ਫਿਰ ਵੀਡੀਓ ਵਰਕਰ ਨੇ ਪਾਈ ਆ ਤੇ ਉਹ ਸਾਰੇ ਪੁਲਿਸ ਦਾ ਦੱਸਿਆ ਵੀ ਜਿਹੜੀ ਪੁਲਿਸ ਵਾ ਉਹ ਇਹਨਾਂ ਦੀ ਰਾਖੀ ਨਹੀਂ ਕਰਦੀ, ਪੁਲਿਸ ਜਿਹੜੀ ਉਹ ਮੈਨੇਜਮੈਂਟ ਦੀ ਰਾਖੀ ਕਰਦੀ ਆ। ਤੇ ਉਹਦੇ ਲਈ ਕੱਲ੍ਹ ਪੁਲਿਸ ਹਰਕਤ ਦੇ ਵਿੱਚ ਆਈ ਤਾਂ ਪਰ ਫੇਰ ਵੀ ਉਹਨਾਂ ਨੇ ਉਹਨਾਂ ਦੇ ਉੱਤੇ ਪਰਚਾ ਦਰਜ ਨਹੀਂ ਕੀਤਾ, ਜਿਹੜੇ ਲੈ ਕੇ ਆਏ ਸੀਗੇ ਉਹਨਾਂ ਨੂੰ, ਬਾਊਂਸਰਾਂ ਨੂੰ। ਤੇ ਉਲਟਾ ਵਰਕਰਾਂ ਨੂੰ ਕੱਲ੍ਹ SDM ਦੇ ਨਾਲ ਮੀਟਿੰਗ ਰੱਖੀ ਗਈ ਵੀ ਤੁਸੀਂ ਜਿਹੜਾ ਹੈ ਉਹ ਸ਼ਾਂਤਮਈ ਧਰਨਾ ਚਲਾਓ, ਸ਼ਾਂਤਮਈ ਆਪਣੀਆਂ ਮੰਗਾਂ ਰੱਖੋ ਤੇ ਕੋਈ ਹੁੱਲੜਬਾਜ਼ੀ ਨਾ ਕਰੋ। ਤੇ ਉਹਦੇ ਲਈ ਵਰਕਰਾਂ ਵੱਲੋਂ ਜਿਹੜਾ ਉਹ ਲਗਾਤਾਰ ਇੱਥੇ ਧਰਨਾ ਜਾਰੀ ਆ ਤੇ ਅੱਜ ਜਿਹੜੇ ਵਰਕਰ ਉਹ ਉੱਥੇ ਗਏ ਹੋ ਆ। ਸੋ ਉਹਦੇ ਲਈ ਪੰਜਾਬ ਜਿਹੜੀ ਆਪਣੀ ਕੇਂਦਰ ਸਰਕਾਰ ਵਾ, ਇਹ ਸਾਰਾ ਸਿੱਟਾ ਇਸ ਕਰਕੇ ਆ ਵੀ ਇਹ ਜਿਹੜੇ ਕਿਰਤ ਕਾਨੂੰਨ ਵਾ, ਉਹ ਸਰਕਾਰਾਂ ਜਿਹੜੀਆਂ ਉਹ ਖਤਮ ਕਰ ਰਹੀਆਂ, ਕਿਉਂਕਿ ਵੱਡੇ ਵੱਡੇ ਕਾਰਪੋਰੇਟਾਂ ਨੂੰ ਜਿਹੜਾ ਉਹ ਫਾਇਦੇ ਦੇ ਰਹੀਆਂ ਆ। ਸੋ ਉਹਦੇ ਲਈ ਇਹ ਹੁੰਦਾ ਆ ਵੀ ਕਾਰਪੋਰੇਟਾਂ ਦਾ ਸਿਧਾਂਤ ਇਹ ਆ ਵੀ ਜਦੋਂ ਵਰਕਰ ਮੁਸ਼ਕਲ ਦੇ ਵਿੱਚ ਹੋਣ ਤੇ ਉਦੋਂ ਸੁਨਹਿਰੀ ਮੌਕਾ ਹੁੰਦਾ ਆ ਉਹਨਾਂ ਨੂੰ ਹੋਰ ਲੁੱਟਣ ਦਾ। ਤੇ ਅੱਗੇ ਉਹ ਕਹਿੰਦੇ ਆ ਵੀ ਜਿਹੜੀ ਇਹ ਪੁਲਿਸ ਤੇ ਫੌਜ ਆ, ਜੋ ਸਟੇਟ ਦੇ ਅੰਗ ਹੁੰਦੇ ਆ, ਉਹ ਇਹਨਾਂ ਦੇ ਹਵਾਲੇ ਕਰ ਦੇਣੇ ਚਾਹੀਦੇ ਆ ਇੰਡਸਟਰੀ ਦੇ। ਸੋ ਇਹਨਾਂ ਨੇ, ਸਰਕਾਰਾਂ ਨੇ ਇਹ ਜਿਹੜੀ ਪੁਲਿਸ ਵਾ, ਸਾਰਾ ਕੁਝ ਉਹ ਇਹਨਾਂ ਦੇ ਹਵਾਲੇ ਕੀਤੀ ਹੋ ਆ। ਇਸ ਕਰਕੇ ਮਜ਼ਦੂਰਾਂ ਦੀ ਜਿਹੜੀ ਪੁੱਛਗਿੱਛ ਹੈ ਨਹੀਂ ਤੇ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾ ਰਹੀਆਂ। ਸੋ ਉਹਦੇ ਲਈ ਜਿਹੜੀ ਦਿਹਾੜੀ ਆ, ਪੰਜਾਬ ਸਰਕਾਰ ਨੇ ਵੀ ਕੋਈ ਘੱਟ ਨਹੀਂ ਕੀਤੀ। 23 ਮਾਰਚ 2020, ਸਤੰਬਰ ਦੇ 2023 ਨੂੰ ਜਿਹੜੀ 8 ਘੰਟੇ ਦੀ ਦਿਹਾੜੀ ਸੀ, ਉਹ 12 ਘੰਟੇ ਦੀ ਕਰ ਦਿੱਤੀ, ਜਦ ਕਿ 8 ਘੰਟੇ ਦੀ ਦਿਹਾੜੀ ਲਈ ਬਹੁਤ ਸਾਰੀਆਂ ਕੁਰਬਾਨੀਆਂ ਮਜ਼ਦੂਰਾਂ ਨੇ ਕਰਕੇ ਉਹ ਦਿਹਾੜੀ 8 ਘੰਟੇ ਦੀ ਕੀਤੀ ਸੀ ਤੇ ਅੱਜ ਜਿਹੜੀ ਪੰਜਾਬ ਸਰਕਾਰ ਆ, ਉਹ ਵੀ 12 ਘੰਟੇ ਦੀ ਦਿਹਾੜੀ ਕਰ ਰਹੀ ਆ। ਤੇ ਵੱਖਰੀਆਂ ਵੱਖਰੀਆਂ ਸਰਕਾਰਾਂ ਜਦੋਂ ਆਉਂਦੀਆਂ ਤੇ ਉਹ ਕਹਿੰਦੀਆਂ ਵੀ ਅਸੀਂ ਆਪਾਂ ਰੁਜ਼ਗਾਰ ਦਵਾਂਗੇ ਲੋਕਾਂ ਨੂੰ। ਮੋਦੀ ਜਦੋਂ ਆਇਆ ਤੇ ਉਹ ਕਹਿੰਦਾ ਸੀ 2 ਕਰੋੜ ਬੰਦੇ ਨੂੰ ਨੌਕਰੀ ਦੇਵਾਂਗੇ। ਕੈਪਟਨ ਆਇਆ ਤੇ ਉਹ ਕਹਿੰਦਾ ਸੀ ਘਰ ਘਰ ਨੌਕਰੀ ਦੇਵਾਂਗੇ। ਤੇ ਇਹ ਜਿਹੜਾ ਭਗਵੰਤ ਮਾਨ ਵਾ, ਇਹ ਕਹਿੰਦਾ ਸੀ ਬਾਹਰੋਂ ਅੰਗਰੇਜ਼ ਆ ਕੇ ਸਾਡੇ ਪੰਜਾਬ ਦੇ ਵਿੱਚ ਨੌਕਰੀ ਕਰਿਆ ਕਰਨਗੇ। ਪਰ ਉਲਟਾ ਹੋ ਕੀ ਰਿਹਾ ਆ ਵੀ ਇਹ ਜਿਹੜਾ ਰੁਜ਼ਗਾਰ ਵਾ ਮਜ਼ਦੂਰਾਂ ਦੇ ਕੋਲੋਂ ਖੋਹਿਆ ਜਾ ਰਿਹਾ ਤੇ ਬੇਰੁਜ਼ਗਾਰੀ ਦੇ ਵੱਲ ਜਿਹੜਾ ਉਹ ਧੱਕਿਆ ਜਾ ਰਿਹਾ। ਇਸ ਕਰਕੇ ਜਿਹੜੇ ਮਜ਼ਦੂਰ ਆਪਣੇ ਅੱਜ ਹੜਤਾਲ ਤੇ ਹੋ ਗਏ।
ਸਾਨੂੰ ਇੱਕ ਦੱਸੋ, ਕਿਹੜੀਆਂ ਕਿਹੜੀਆਂ ਮੰਗਾਂ ਹੈ, ਮੁੱਖ ਮੰਗਾਂ ਜਿਹਨਾਂ ਵਾਸਤੇ ਧਰਨਾ ਦਿੱਤਾ ਗਿਆ ਹੈ?
ਮੁੱਖ ਮੰਗਾਂ ਇੱਕ ਤਾਂ ਇਹਨਾਂ ਦੀ ਹੈਗਾ ਮਿਨੀਮਮ ਵੇਜ ਜਿਹੜੀ ਆ ਉਹ ਵਧਾਉਣੀ ਚਾਹੀਦੀ ਆ, ਇਹਨਾਂ ਦੀ ਤਨਖਾਹ ਬਹੁਤ ਘੱਟ ਵਾ। ਦੂਸਰੀ ਇਹ ਬ੍ਰੇਕ ਪਾ ਦਿੰਦੇ ਆ। ਬ੍ਰੇਕ ਇਸ ਕਰਕੇ ਪਾਉਂਦੇ ਆ ਵੀ ਜੇ ਇਹਨਾਂ ਦੀਆਂ 90 ਦਿਹਾੜੀਆਂ ਲਗਾਤਾਰ 3 ਮਹੀਨੇ ਇਹ ਲਗਾਤਾਰ ਹੋ ਜਾਂਦੇ ਤਾਂ ਇਹ ਪੱਕੇ ਹੋ ਜਾਂਦੇ ਆ। ਸੁਪਰੀਮ ਕੋਰਟ ਦੀ ਵੀ ਹਦਾਇਤ ਵਾ ਵੀ 90 ਦਿਨਾਂ ਬਾਅਦ ਇਹਨਾਂ ਨੂੰ ਪੱਕੇ ਕਰਨਾ ਹੁੰਦਾ ਆ, ਪਰ ਉਹ 90 ਦਿਹਾੜੀਆਂ ਇਹਨਾਂ ਦੀਆਂ ਲਗਾਤਾਰ ਲਵਾਉਂਦੇ ਨਹੀਂ ਹੈ ਤੇ ਇਹਨਾਂ ਨੂੰ ਕੱਚੇ ਦੇ ਕੱਚੇ ਰੱਖਣੇ ਚਾਹੀਦੀ ਆ। ਠੇਕੇਦਾਰੀ ਸਿਸਟਮ ਨੂੰ ਜਿਹੜਾ ਉਹ ਪ੍ਰਫੁੱਲਤ ਕਰ ਰਹੇ ਆ ਦੁਨੀਆ ਪੱਧਰ ਦੇ ਉੱਤੇ, ਜਿਹੜਾ 1886 ਤੋਂ ਪਹਿਲਾਂ ਵੀ ਇਹ ਮਜ਼ਦੂਰਾਂ ਨੇ ਠੇਕੇਦਾਰੀ ਸਿਸਟਮ ਨੂੰ ਰੱਦ ਕਰ ਦਿੱਤਾ, ਕਿਉਂਕਿ ਇਹ ਜਿਹੜੀ ਠੇਕੇਦਾਰੀ ਸਿਸਟਮ ਆ, ਇਹਨਾਂ ਮਜ਼ਦੂਰ ਦੀ ਲੁੱਟ ਹੁੰਦੀ ਆ ਤੇ ਉਹਦੇ ਵਿੱਚ ਠੇਕੇ ਦੇ ਨਾਲ ਮਜ਼ਦੂਰ ਆਪਣੀ ਜਿਹੜੀ ਸਿਹਤ ਵਾ ਉਹ ਵੀ ਗਵਾ ਲੈਂਦਾ ਆ।
ਧਰਨਾਕਾਰੀਆਂ ਦਾ ਅਗਲਾ ਪ੍ਰੋਗਰਾਮ ਕੀ ਹੈ ਜੀ?
ਧਰਨਾਕਾਰੀਆਂ ਦਾ ਜੇ ਅੱਜ ਉਹ ਫੈਸਲਾ ਨਹੀਂ ਹੁੰਦਾ ਤੇ ਮੂਹਰੇ ਆਹ ਰੱਖੜੀ ਦਾ ਤਿਉਹਾਰ ਵਾ, ਹੋਰ ਇਹਨਾਂ ਦੀ ਮੈਨੇਜਮੈਂਟ ਦੀ ਜਿਹੜੀ ਲੁੱਟ ਹੋਰ ਵੀ ਤੇਜ਼ ਕਰ ਰਿਹਾ ਇਹ। ਇਹਨਾਂ ਨੂੰ ਮੰਗਾਂ ਮੰਨਣ ਦੀ ਬਜਾਏ ਰੱਖੜੀ ਦਾ ਤਿਉਹਾਰ ਵਾ, ਅੱਜ ਇਹਨਾਂ ਦੇ ਸਾਰਿਆਂ ਦੇ ਮਹਿਮਾਨ ਆਏ ਆ, ਕਈਆਂ ਦੀਆਂ ਭੈਣਾਂ ਨੇ ਰੱਖੜੀ ਬੰਨ੍ਹਣ ਆਉਣਾ ਆ, ਕਈਆਂ ਨੇ ਬੰਨ੍ਹਣ ਜਾਣਾ ਆ, ਤੇ ਇਹਨਾਂ ਦੀ ਜਿਹੜੀ 7 ਤਰੀਕ ਨੂੰ ਤਨਖਾਹ ਪਾਉਣੀ ਸੀ, ਉਹ ਤਨਖਾਹ ਇਹਨਾਂ ਦੀ ਜਿਹੜੀ ਅੱਜ ਤੱਕ ਨਹੀਂ ਪਾਈ। ਜੇ ਅੱਜ ਨਹੀਂ ਪਾਈ ਤਾਂ ਕੱਲ੍ਹ ਨੂੰ ਸ਼ਨੀਵਾਰ ਤੇ ਐਤਵਾਰ ਛੁੱਟੀ ਆ, ਇਹ ਸੋਮਵਾਰ ਤੱਕ ਇਹਨਾਂ ਦੇ ਹੌਸਲਿਆਂ ਨੂੰ ਹੋਰ ਜਿਹੜਾ ਪਸਤ ਕੀਤਾ ਜਾ ਰਿਹਾ। ਸੋ ਅਸੀਂ Indian Federation of Trade Union ਵੱਲੋਂ ਇਹਨਾਂ ਨੂੰ ਹਦਾਇਤ ਕਰਦੇ ਹਾਂ ਵੀ ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤੇ ਅਸੀਂ ਆਪਣੀ ਜਥੇਬੰਦੀ ਦੇ ਵਰਕਰ ਹੋਰ ਲਿਆ ਕੇ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਇਹ ਜਿਹੜਾ ਧਰਨਾ ਆ, ਇਹ ਇੱਥੇ ਨਹੀਂ ਰਹੂਗਾ, ਇਹਦੀ ਰੂਪਰੇਖਾ ਜਿਹੜੀ ਉਹ ਬਦਲੀ ਜਾਊਗੀ। ਉਹਦੇ ਲਈ ਕੋਈ ਸ਼ਹਿਰ ਦੇ ਵਿੱਚ ਪ੍ਰੋਟੈਸਟ ਕਰਾਂਗੇ। ਇਹ ਸਵਰਾਜ ਮਾਜ਼ਦਾ ਦੀ ਜਿੰਨੀ ਵੀ ਬਦਨਾਮੀ ਹੋ ਸਕੇ, ਉਸ ਬਦਨਾਮੀ ਇਹਨਾਂ ਦੀ ਵੱਧ ਤੋਂ ਵੱਧ ਕੀਤੀ ਜਾਊਗੀ ਤੇ ਜਿੰਨੇ ਵੀ ਸੰਘਰਸ਼ ਆ ਉਹ ਕੋਈ ਹੋਰ ਤਿੱਖੇ ਕਰਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ।